ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ, ਜਿਨ ਗੁਰੂ ਜਨਿਆ ਮਾਏ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਬੇਸ਼ੁਮਾਰ ਅਥਾਹ ਅਗੰਤ ਅਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਤਖਤ ਚਵਰ ਛਤਰ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ 555ਵੇਂ ਪ੍ਰਕਾਸ਼ ਗੁਰਪੁਰਬ ਦੇ ਸਮਾਗਮਾਂ ਦੇ ਵਿੱਚ ਆਪ ਜੀ ਹਾਜ਼ਰੀਆਂ ਭਰਦੇ ਪਏ ਹੋ। ਰਾਤਰੀ ਦੇ ਸਮਾਗਮਾਂ ਦੇ ਵਿੱਚ ਆਪ ਜੀ ਜਿੱਥੇ ਸੋਦਰ ਰਹਿਰਾਸ ਸਾਹਿਬ ਜੀ ਦੇ ਪਾਠ ਆਪ ਜੀ ਨੇ ਸਰਵਣ ਕੀਤੇ, ਗੁਰਬਾਣੀ ਕੀਰਤਨ ਆਪ ਜੀ ਹਜ਼ੂਰੀ ਰਾਗੀ ਜਥੇ ਪਾਸੋਂ ਸਰਵਣ ਕਰਦੇ ਪਏ ਸੀ। ਕੁਝ ਸਮੇਂ ਵਾਸਤੇ ਹੁਕਮ ਹੋਇਆ ਆਪ ਸੰਗਤ ਦੇ ਦਰਸ਼ਨ ਕਰਨ ਦਾ। ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਵਡਿਆਈ ਦੇ ਵਿੱਚ ਚੰਦ ਲਮਹੇ, ਕੁਝ ਪਲ ਸਾਨੂੰ ਜ਼ਿੰਦਗੀ ਦੇ ਵਿੱਚ ਨਸੀਬ ਹੋਏ, ਚਲੋ ਉਹਨਾਂ ਦੇ ਵਿੱਚ ਆਪਾਂ ਮਹਾਰਾਜ ਜੀ ਦੀ ਵਡਿਆਈ ਕਰ ਸਕੀਏ। ਆਪ ਸੰਗਤ ਅਸੀਸ ਬਖਸ਼ੋ, ਮਨ ਬਿਰਤੀਆਂ ਕਰੋ ਇਕਾਗਰ, ਅਦਬ ਪਿਆਰ ਸਤਿਕਾਰ ਸਹਿਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦੀ ਬਖਸ਼ਿਸ਼ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਮਹਾਰਾਜ ਆਪਣੇ ਆਉਣ ਤੋਂ ਪਹਿਲਾਂ ਦੇ ਹਾਲਾਤ ਆਪ ਵੀ ਸਤਿਗੁਰੂ ਜੀ ਨੇ ਪਾਵਨ ਗੁਰਬਾਣੀ ਦੇ ਵਿੱਚ ਦਰਜ ਕੀਤੇ ਹਨ। ਜਿਸ ਤਰ੍ਹਾਂ ਮਹਾਰਾਜ ਜੀ ਆਖਦੇ ਹਨ ਕਿ ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੇ ਜੀਆਂ ਕਾਏ, ਜੋਗੀ ਜੁਗਤ ਨਾ ਜਾਣੇ ਅੰਧ, ਤੀਨੇ ਉਜਾੜੇ ਕਾ ਬੰਦ। ਸਤਿਗੁਰੂ ਮਹਾਰਾਜ ਜੀ ਦੇ ਪਰਥਾਏ ਭਾਈ ਗੁਰਦਾਸ ਸਾਹਿਬ ਜੀ ਵੀ ਲਿਖਦੇ ਨੇ ਕਿ ਸੁਣੀ ਪੁਕਾਰ ਦਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਸਤਿਗੁਰੂ ਮਹਾਰਾਜ ਜੀ ਦੇ ਆਉਣ ਤੋਂ ਪਹਿਲਾਂ ਦੇ ਹਾਲਾਤ ਇਸ ਤਰ੍ਹਾਂ ਦੇ ਸਨ ਕਿ ਕੂੜ ਅਮਾਵਸ ਸੱਚ ਚੰਦਰਮਾ ਦਿਸੇ ਨਾਹੀ ਕਿਹ ਚੜਿਆ। ਬਚਨ ਸਤਿਗੁਰੂ ਮਹਾਰਾਜ ਜੀ ਦੇ ਪਰਥਾਏ ਲਿਖਦੇ ਨੇ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਉਣ ਤੋਂ ਪਹਿਲਾਂ ਇੱਕ ਇਸ ਤਰ੍ਹਾਂ ਮਾਹੌਲ ਸੀ ਜਿਵੇਂ ਮੱਸਿਆ ਦੀ ਰਾਤ ਨੂੰ ਬਿਲਕੁਲ ਹਨੇਰਾ ਹੁੰਦਾ ਹੈ, ਕੂੜ ਅਮਾਵਸ। ਤੇ ਉਹ ਕੂੜ ਅਮਾਵਸ ਝੂਠ ਦੀ ਰਾਤ ਜਿਹੜੀ ਸੀ, ਉਹ ਝੂਠ ਦਾ ਹਨੇਰਾ ਜਿਹੜਾ ਸੀ, ਉਹਨੇ ਸੱਚ ਦੇ ਚੰਦਰਮਾ ਨੂੰ ਜਿਹੜਾ ਸੀ ਉਹ ਛੁਪਾ ਕੇ ਰੱਖਿਆ ਸੀ। ਕੂੜ ਅਮਾਵਸ ਸੱਚ ਚੰਦਰਮਾ ਦਿਸੇ ਨਾਹੀ ਕਿਹ ਚੜਿਆ। ਉਥੇ ਹਾਲਾਤ ਇਵੇਂ ਦੇ ਬਣੇ ਹੋਏ ਸਨ ਕਿ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ ਕਿ ਥੰਮੇ ਕੋਈ ਨਾ ਸਾਧ ਬਿਨ ਸਾਧ ਨਾ ਦਿਸੇ ਜੱਗ ਵਿੱਚ ਕੋਆ। ਹਾਲਾਤ ਇਵੇਂ ਸੀ ਕਿ ਬਾਬਾ ਦੇਖੇ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸ ਆਈ, ਬਾਝੋਂ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਨੀ ਲੁਕਾਈ। ਬੜੇ ਐਸੇ ਹਵਾਲੇ, ਇਤਿਹਾਸ ਦੇ ਹਵਾਲੇ, ਗੁਰਬਾਣੀ ਦੇ ਹਵਾਲੇ, ਇਤਿਹਾਸਿਕ ਗ੍ਰੰਥਾਂ ਦੇ ਹਵਾਲੇ ਬਹੁਤ ਸਾਰੇ ਐਸੇ ਮਿਲਦੇ ਨੇ ਕਿ ਜੋ ਇਹ ਦਰਸਾਉਂਦੇ ਨੇ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਪਹਿਲਾਂ ਧਰਮ ਜਿਹੜਾ ਸੀ ਉਹਦਾ ਕਿੰਨਾ ਕੁ ਪਤਨ ਹੋ ਚੁੱਕਿਆ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਭ ਤੋਂ ਜ਼ਰੂਰੀ ਹਵਾਲਾ ਜਿਹਨੂੰ ਲੈ ਕਰਕੇ ਅੱਗੇ ਚੱਲੀਏ ਤੇ ਸਮੇਂ ਦੇ ਵਿੱਚ ਰਹਿ ਕਰਕੇ ਆਪਾਂ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਵਿੱਚ ਦਰਸ਼ਨ ਕਰ ਸਕੀਏ। ਮਹਾਰਾਜ ਕਹਿੰਦੇ ਨੇ ਬਹੁਤ ਵੱਡਾ ਇੱਕ ਸਿਸਟਮ ਬਣ ਚੁੱਕਿਆ ਸੀ, ਜਿਨ੍ਹਾਂ ਦੇ ਕੋਲ ਰਾਜ ਭਾਗ ਸੀ, ਜਿਨ੍ਹਾਂ ਨੂੰ ਅਸੀਂ ਮੁਸਲਮਾਨ ਆਖਦੇ ਸੀ, ਭਾਵੇਂ ਉਹ ਮੁਗਲ ਸਨ, ਪਠਾਨ ਸਨ, ਤੁਗਲਕ ਸਨ, ਖਿਲਜੀ ਸਨ, ਕੋਈ ਵੀ ਸੀ। ਪਰ ਉਹ ਇੰਨਾ ਕੁ ਸਿਸਟਮ ਜਿਹੜਾ ਸੀ ਉਹ ਗਲਤਾਨ ਹੋ ਚੁੱਕਿਆ ਕਿ ਹਰ ਕੰਮ ਦੇ ਪਿੱਛੇ ਰਿਸ਼ਵਤ ਦੇਖੀ ਜਾਂਦੀ ਸੀ, ਝੂਠ ਨੂੰ ਸੱਚ ਤੇ ਸੱਚ ਨੂੰ ਝੂਠ ਕੀਤਾ ਜਾਂਦਾ ਹੈ। ਮਹਾਰਾਜ ਕਹਿੰਦੇ ਕਾਦੀ ਕੂੜ ਬੋਲ, ਝੂਠ ਬੋਲਦਾ ਹੈ ਤੇ ਮਲ ਖਾਏ, ਉਹ ਮੈਲ ਖਾਂਦਾ ਹੈ, ਦੂਸਰੇ ਦਾ ਧਨ ਖਾਂਦਾ ਪਿਆ, ਰਿਸ਼ਵਤ ਦਾ ਪੈਸਾ ਖਾਂਦਾ ਪਿਆ ਹੈ। ਬ੍ਰਾਹਮਣ ਨਾਵੇ ਜੀਆਂ ਕਾਇ, ਤੇ ਦੂਸਰਾ ਇੱਕ ਬਹੁਤ ਵੱਡਾ ਧਰਮ ਦਾ ਗਲਬਾ ਜਿਹੜਾ ਸੀ ਉਹਦੇ ਉੱਤੇ ਬ੍ਰਾਹਮਣ ਦਾ ਕਬਜ਼ਾ, ਉਹ ਵੀ ਕਿਸੇ ਨੂੰ ਧਰਮ ਦਾ ਸੱਚਾ ਮਾਰਗ ਦੱਸਣ ਦੀ ਥਾਂ ਦੇ ਉੱਤੇ ਕੇਵਲ ਕਰਮ ਕਾਂਡਾਂ ਦੇ ਵਿੱਚ ਪਾ ਕੇ ਰੱਖਿਆ। ਤੇ ਮਹਾਰਾਜ ਕਹਿੰਦੇ ਤੀਸਰੇ ਸਨ ਜੋਗੀ, ਜਿਨ੍ਹਾਂ ਨੇ ਰਿੱਧੀਆਂ ਸਿੱਧੀਆਂ ਪ੍ਰਾਪਤ ਕੀਤੀਆਂ, ਪਰ ਉਹਨਾਂ ਨੇ ਸਮਾਜ ਦੇ ਉੱਤੋਂ ਦੂਰੀ ਬਣਾ ਕੇ ਕਿਹਾ ਕਿ ਨਹੀਂ, ਸਾਡਾ ਤੇ ਸਮਾਜ ਦਾ ਕੋਈ ਆਪਸ ਦੇ ਵਿੱਚ ਲੈਣ ਦੇਣ ਨਹੀਂ।
ਜੋਗੀ ਜੁਗਤ ਨਾ ਜਾਣੇ ਅੰਧ, ਮਹਾਰਾਜ ਕਹਿੰਦੇ ਤੀਨੇ ਉਜਾੜੇ ਕਾ ਬੰਧ। ਫਿਰ ਜਦੋਂ ਅਸੀਂ ਇਤਿਹਾਸਕ ਗ੍ਰੰਥਾਂ ਨੂੰ ਪੜ੍ਹਦੇ ਹਾਂ ਤੇ ਉੱਥੇ ਗੁਰਪ੍ਰਤਾਪ ਸੂਰਜ ਗ੍ਰੰਥ ਜਾਂ ਭਾਈ ਬਾਲੇ ਦੀ ਜਨਮ ਸਾਖੀ, ਜਿਸ ਨੂੰ ਆਧਾਰ ਬਣਾ ਕੇ ਗੁਰਪ੍ਰਤਾਪ ਸੂਰਜ ਗ੍ਰੰਥ ਲਿਖਿਆ ਜਾਂਦਾ ਹੈ, ਉਹਦੇ ਵਿੱਚ ਇਹ ਵਿਚਾਰ ਸੀ ਕਿ ਧਰਤੀ ਜਿਹੜੀ ਹੈ ਉਹ ਧਰਤੀ ਅਕਾਲ ਪੁਰਖ ਦੇ ਅੱਗੇ ਪੁਕਾਰ ਕਰਦੀ ਹੈ। ਪੁਕਾਰ ਕੀ ਕਰਦੀ ਹੈ ਕਿ ਹੇ ਪਰਮਾਤਮਾ, ਧਰਮ ਜਿਹੜਾ ਸੀ ਉਹ ਦਿਨੋਂ ਦਿਨ ਘਟਦਾ ਜਾ ਰਿਹਾ ਹੈ। ਧਰਮ ਚਾਰ ਪੈਰ ਤੇ ਸੀ, ਅੱਜ ਇੱਕ ਪੈਰ ਤੇ ਆ ਗਿਆ। ਪਾਪ ਇੰਨਾ ਵੱਧ ਗਿਆ, ਮੇਰੇ ਤੋਂ ਹੁਣ ਇਹ ਪਾਪਾਂ ਦਾ ਬੋਝ ਸੰਭਾਲ ਨਹੀਂ ਹੁੰਦਾ, ਕਿਰਪਾ ਕਰਕੇ ਕਿਸੇ ਨੂੰ ਭੇਜ ਤਾਂ ਕਿ ਧਰਮ ਜਿਹੜਾ ਹੈ ਉਹ ਸਥਿਰ ਹੋ ਸਕੇ, ਸਥਾਪਿਤ ਹੋ ਸਕੇ। ਅੱਗੇ ਅਕਾਲ ਪੁਰਖ ਨੇ ਆਖਿਆ ਕਿ ਮੈਂ ਬਹੁਤਿਆਂ ਨੂੰ ਭੇਜਿਆ, ਜਿਹਦੇ ਵਿੱਚ ਰਾਮ ਦੀ, ਕ੍ਰਿਸ਼ਨ ਦੀ, ਮੁਹੰਮਦ ਦੀ, ਈਸਾ ਦੀ, ਯਹੂਦੀਆਂ ਦੀ, ਮਹਾਰਾਜ ਉਹ ਸਾਰਿਆਂ ਦੀ ਗੱਲ ਕਰਕੇ ਆਖਦੇ ਨੇ, ਕਹਿੰਦੇ ਮੈਂ ਸਾਰਿਆਂ ਨੂੰ ਭੇਜਿਆ, ਸਾਰਿਆਂ ਨੇ ਪਰ ਆਪਣਾ ਆਪ ਨਾਮ ਜਪਾਇਆ, ਕਿਸੇ ਨੇ ਪਰਮਾਤਮਾ ਦੇ ਮਾਰਗ ਦੇ ਉੱਤੇ ਤੋਰਨ ਦੀ ਕੋਸ਼ਿਸ਼ ਨਹੀਂ ਕੀਤੀ। ਉਸ ਤੋਂ ਅੱਗੇ ਕਹਿੰਦੇ ਅਕਾਲ ਪੁਰਖ ਆਖਦਾ ਹੈ, ਕਹਿੰਦੇ ਕਿ ਕਿਸੇ ਨੂੰ ਭੇਜਿਆ ਨਹੀਂ, ਮੈਂ ਹੁਣ ਆਪ ਸਰੀਰ ਧਾਰਨ ਕਰਕੇ ਆਵਾਂਗਾ, ਜਿਹਨੂੰ ਗੁਰਬਾਣੀ ਦੇ ਵਿੱਚ ਅਸੀਂ ਪੜ੍ਹਦੇ ਹਾਂ ਕਿ ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਉਹ ਪਰਮਾਤਮਾ ਨਰਾਇਣ ਅਕਾਲ ਪੁਰਖ ਵਾਹਿਗੁਰੂ, ਉਹਨੇ ਕਲਾ ਤੋਂ ਭਾਵ ਹੈ ਕਿ ਸ਼ਕਤੀ ਇਕੱਠੀ ਆਪਣੀ ਸਮੇਟ ਕਰਕੇ ਗੁਰੂ ਨਾਨਕ ਦਾ ਸਰੀਰ ਲੈ ਕਰਕੇ ਸੰਸਾਰ ਦੇ ਵਿੱਚ ਪ੍ਰਗਟ ਹੋਏ। ਇਸੇ ਕਰਕੇ ਭਾਈ ਗੁਰਦਾਸ ਸਾਹਿਬ ਜੀ ਆਖਦੇ ਨੇ ਕਿ ਸੁਣੀ ਪੁਕਾਰ ਦਤਾਰ ਪ੍ਰਭ। ਅਸੀਂ ਇਹ ਨਹੀਂ ਇਕੱਲਾ ਆਖਦੇ ਕਿ ਮਾਂ ਤ੍ਰਿਪਤਾ ਦੀ ਪੁਕਾਰ ਸੀ ਕਿ ਘਰ ਦੇ ਵਿੱਚ ਪੁੱਤਰ ਹੋਵੇ। ਹਾਂ ਠੀਕ, ਉਹ ਚਾਹੁੰਦੇ ਸੀ ਕਿ ਘਰ ਦੇ ਵਿੱਚ ਸੰਤਾਨ ਹੋਵੇ। ਮਹਿਤਾ ਕਲਿਆਣ ਦਾਸ ਉਹ ਵੀ ਚਾਹੁੰਦੇ ਸੀ ਕਿ ਮੇਰੇ ਘਰ ਦੇ ਵਿੱਚ ਮੇਰੇ ਅੱਗੇ ਸੰਤਾਨ, ਮੇਰੀ ਵੰਸ਼ ਚੱਲੇ। ਬੇਬੇ ਨਾਨਕੀ ਵੀ ਚਾਹੁੰਦੀ ਸੀ ਕਿ ਦੂਸਰਿਆਂ ਦੇ ਭਰਾਵਾਂ ਨੂੰ ਦੇਖ ਕੇ ਕਿ ਸਾਡੇ ਘਰ ਦੇ ਵਿੱਚ ਵੀ ਪੁੱਤਰ ਹੋਵੇ, ਮੇਰਾ ਭਰਾ ਹੋਵੇ ਤੇ ਮੈਂ ਉਹਨੂੰ ਖਿਡਾ ਸਕਾਂ। ਪਰ ਸਭ ਤੋਂ ਵੱਡੀ ਪੁਕਾਰ ਜਿਹੜੀ ਸੀ ਸਾਧ ਸੰਗਤ ਜੀ, ਉਹ ਧਰਤੀ ਦੀ ਪੁਕਾਰ ਸੀ, ਜਿਸ ਧਰਤੀ ਦੇ ਦੁੱਖ ਨੂੰ ਦੂਰ ਕਰਨ ਵਾਸਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਆਏ। ਅਸੀਂ ਗੁਰਬਾਣੀ ਦੇ ਵਿੱਚੋਂ ਇੱਕ ਹਵਾਲਾ ਪੜ੍ਹਦੇ ਹਾਂ ਕਿ ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਬਾਸ ਨਾ ਪੜਿਆ। ਕਹਿੰਦੇ ਜਿਨ੍ਹਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਦੀ ਪੂਰੀ, ਮਹਾਰਾਜ ਜੀ ਦੇ ਜੀਵਨ ਕਾਲ ਨੂੰ ਪੜ੍ਹ ਕੇ ਦੇਖੋ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਜਿਨ੍ਹਾਂ ਨੇ ਕੇਵਲ ਦੇਖਿਆ ਉਹਨਾਂ ਦਾ ਵੀ ਉਧਾਰ ਹੋਇਆ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਜਿਨ੍ਹਾਂ ਨੇ ਸੁਣਿਆ ਉਹਨਾਂ ਦਾ ਵੀ ਉਧਾਰ ਹੋਇਆ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਜਿਨ੍ਹਾਂ ਨੇ ਸਪਰਸ਼ ਕੀਤਾ, ਟੱਚ ਕੀਤਾ ਮਹਾਰਾਜ ਜੀ ਨੂੰ, ਉਹਨਾਂ ਦਾ ਵੀ ਉਧਾਰ ਹੋਇਆ। ਉਦਾਹਰਨਾਂ ਇਤਿਹਾਸ ਦੇ ਵਿੱਚ ਬੇਅੰਤ ਨੇ।
ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਤੋਂ ਪਹਿਲਾਂ ਮਾਤਾ ਤ੍ਰਿਪਤਾ ਦੀ ਕੁੱਖ ਤੋਂ ਇੱਕ ਧੀ ਨੇ ਜਨਮ ਲਿਆ ਤੇ ਨਾਨਕੇ ਘਰ ਉਹਦਾ ਜਨਮ ਹੁੰਦਾ ਹੈ ਤੇ ਬੜੀ ਪਿਆਰ ਵਾਲੀ, ਬੜੀ ਸ਼ਰਧਾ ਵਾਲੀ। ਅੱਜ ਜੇਕਰ ਮੰਗਣੀ ਹੋਵੇ ਨਾ ਸਿੱਖੀ, ਮੈਂ ਅੱਗੇ ਵੀ ਕਈ ਵਾਰੀ ਇਹ ਗੱਲ ਆਖੀ ਆ, ਜੇ ਸਿੱਖੀ ਕਮਾਉਣੀ ਆ ਤੇ ਕਹੋ ਸਾਨੂੰ ਕਿਤੇ ਬੇਬੇ ਨਾਨਕੀ ਵਾਂਗੂ ਸਿੱਖੀ ਕਮਾਉਣੀ ਆ ਜੇ। ਜੇ ਸਿੱਖੀ ਦੇ ਵਿੱਚ ਪਰਪੱਕ ਹੋਣਾ ਕਿ ਸਿੱਖੀ ਕਮਾਈ ਕਿਵੇਂ ਜਾਂਦੀ ਆ, ਫਿਰ ਤਿੰਨਾਂ ਨੂੰ ਜ਼ਰੂਰ ਪੜ੍ਹੋ। ਇੱਕ ਤਾਂ ਭੱਟ ਸਾਹਿਬਾਨਾਂ ਦੇ ਸੋਈਏ ਜ਼ਰੂਰ ਪੜ੍ਹੋ, ਭਾਈ ਗੁਰਦਾਸ ਸਾਹਿਬ ਜੀ ਦੀਆਂ ਵਾਰਾਂ ਤੇ ਕਬਿੱਤ ਜ਼ਰੂਰ ਪੜ੍ਹੋ, ਭਾਈ ਨੰਦ ਲਾਲ ਸਾਹਿਬ ਜੀ ਦੀ ਰਚਨਾ ਪੜ੍ਹੋ। ਗੁਰੂ ਨਾਲ ਪਿਆਰ ਕਿੰਨਾ ਕੁ ਕੀਤਾ ਜਾ ਸਕਦਾ, ਤੁਹਾਨੂੰ ਇਹ ਤਿੰਨਾਂ ਦੇ ਵਿੱਚੋਂ ਮਿਲ ਜਾਵੇਗਾ। ਕਿੰਨੀ ਕੁ ਸ਼ਰਧਾ, ਕਿੰਨੀ ਕੁ ਭਾਵਨਾ ਹੋਣੀ ਚਾਹੀਦੀ ਹੈ। ਘਰ ਦੇ ਵਿੱਚ ਧੀ ਨੇ ਜਨਮ ਲਿਆ, ਜਦੋਂ ਵਾਪਸ ਰਾਏ ਭੋਏ ਦੀ ਤਲਵੰਡੀ ਵਿੱਚ ਆਉਂਦੇ ਨੇ ਤੇ ਉੱਥੇ ਇੱਕ ਬੜੀ ਸਿਆਣੀ ਦਾਨੀ ਬਜ਼ੁਰਗ ਦਾਈ ਆ, ਜਿਹਦਾ ਨਾਂ ਹੈ ਜੀ ਦੌਲਤਾਂ। ਮਹਿਤਾ ਕਾਲੂ ਨੂੰ ਅਕਸਰ ਉਹਨੇ ਮਿਲਣਾ ਤੇ ਮਹਿਤਾ ਕਾਲੂ ਨੂੰ ਮਿਲ ਕੇ ਉਹਨੇ ਅਕਸਰ ਇਹ ਗੱਲ ਆਖਣੀ, ਕਹਿਣਾ, ਕਿਉਂਕਿ ਸਮਾਂ ਸੀ ਨਾ ਉਸ ਸਮੇਂ ਦੇ ਵਿੱਚ ਵੀ, ਅੱਜ ਵੀ ਚਲੋ ਹੁਣ ਥੋੜ੍ਹਾ ਜਿਹਾ ਧੀਆਂ ਪੁੱਤਰਾਂ ਨੂੰ ਬਰਾਬਰ ਸਮਝਣ ਲੱਗ ਪਏ, ਪਰ ਕੁਝ ਸਮਾਂ ਸੀ ਕਿ ਉਦੋਂ ਕਹਿਣਾ ਕਿ ਨਹੀਂ, ਘਰ ਦੇ ਵਿੱਚ ਪੁੱਤ ਜ਼ਰੂਰ ਹੋਣਾ ਚਾਹੀਦਾ ਹੈ। ਤੇ ਦਾਈ ਦੌਲਤਾਂ ਨੇ ਜਦੋਂ ਵੀ ਮਿਲਣਾ ਮਹਿਤਾ ਕਾਲੂ ਜੀ ਨੂੰ, ਇੱਕ ਗੱਲ ਜ਼ਰੂਰ ਆਖਣੀ, ਕਹਿਣਾ, ਮਹਿਤਾ ਕਾਲੂ ਵੇ, ਰੱਬ ਨੇ ਤੇਰੇ ਘਰ ਦੇ ਵਿੱਚ ਖੁਸ਼ੀ ਦੇਣੀ ਆ। ਭਾਵ ਇਹ ਸੀ ਕਿ ਤੇਰੇ ਘਰ 'ਚ ਪੁੱਤਰ ਹੋਵੇਗਾ। ਔਰ ਨਾਲ ਇਹ ਗੱਲ ਕਹਿਣੀ ਕਿ ਮੈਂ ਲੋਕਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਵੰਡ ਕੇ ਆਉਣੀ ਆ, ਕਿਉਂਕਿ ਦਾਈ ਸੀ, ਲੋਕਾਂ ਦੇ ਘਰਾਂ ਵਿੱਚ ਜਾਣਾ, ਬੱਚਿਆਂ ਨੇ ਜਨਮ ਲੈਣਾ, ਕਿਸੇ ਦੇ ਘਰੇ ਧੀ ਹੋਣੀ, ਪੁੱਤ ਹੋਣਾ, ਤੇ ਨਾਲ ਢਿੱਲੇ ਜਿਹੇ ਮਨ ਨਾਲ ਕਹਿਣਾ, ਕਹਿੰਦੇ ਮੈਂ ਖੁਸ਼ੀਆਂ ਦੇ ਕੇ ਆਉਣੀ, ਪਰ ਮੈਂ ਕਦੀ ਖੁਸ਼ ਹੋ ਕੇ ਨਹੀਂ ਆਈ। ਮਹਿਤਾ ਕਾਲੂ ਨੇ ਕਹਿਣਾ, ਦੌਲਤਾਂ ਕਿਉਂ? ਕਹਿਣਾ, ਮੈਂ ਇੱਕ ਗਿਲਾ ਜਿਹਾ ਮਨ ਦੇ ਵਿੱਚ ਕਰਦੀ ਸਾਂ ਕਿ ਮੇਰੀ ਮਾਂ ਨੇ ਨਾਮ ਦੌਲਤਾਂ ਰੱਖਿਆ ਹੈ, ਮੇਰੀ ਮਾਂ ਨੇ ਨਾਮ ਦੌਲਤਾਂ ਰੱਖਿਆ, ਪਰ ਮੇਰਾ ਸਾਰਾ ਜੀਵਨ ਜਿਹੜਾ ਹੈ ਉਹ ਗਰੀਬੀ ਦੇ ਵਿੱਚ ਬਤੀਤ ਹੋਇਆ। ਲੋਕ ਆਪਣੇ ਕੱਪੜੇ ਲੱਥੇ ਹੋਏ ਮੈਨੂੰ ਦਿੰਦੇ ਸੀ ਤੇ ਮੈਂ ਪਾ ਕੇ ਗੁਜ਼ਾਰਾ ਕਰਦੀ ਹਾਂ। ਮੈਂ ਕਦੀ ਧਨ ਬਹੁਤਾ ਨਹੀਂ ਦੇਖਿਆ, ਪਰ ਮੈਂ ਮਹਿਤਾ ਕਾਲੂ ਇੱਕ ਗੱਲ ਤੈਨੂੰ ਆਖਦੀ ਹਾਂ ਕਿ ਜਿਸ ਦਿਨ ਰੱਬ ਤੇਰੇ ਘਰ ਦੇ ਵਿੱਚ ਖੁਸ਼ੀ ਦਵੇ, ਮੈਂ ਤੇਰੇ ਘਰ ਦੇ ਵਿੱਚੋਂ ਰੱਜ ਕੇ ਜਾਣਾ ਚਾਹੁੰਦੀ ਹਾਂ। ਮਹਿਤਾ ਕਾਲੂ ਨੇ ਵੀ ਕਹਿ ਦੇਣਾ, ਹਾਂ ਦੌਲਤਾਂ, ਜਿਸ ਦਿਨ ਰੱਬ ਕਿਰਪਾ ਕਰੇਗਾ ਮੈਂ ਤੈਨੂੰ ਰਜਾ ਕੇ ਭੇਜਾਂਗਾ। ਤੂੰ ਜਿੰਨੀ ਦੇਰ ਤੱਕ ਇਹ ਨਹੀਂ ਆਖੇਂਗੀ ਕਿ ਮੈਂ ਰੱਜ ਗਈ, ਉਨੀ ਦੇਰ ਤੱਕ ਤੈਨੂੰ ਦਾਤਾਂ ਦੇਣੀਆਂ ਨਹੀਂ ਬੰਦ ਕਰਾਂਗਾ। ਸਮਾਂ ਆਉਂਦਾ ਹੈ ਜੀ। ਗੁਰਪ੍ਰਤਾਪ ਸੂਰਜ ਗ੍ਰੰਥ ਦਾ ਕਰਤੇ ਨੇ ਤੇ ਬਹੁਤ ਸੋਹਣਾ ਉਸ ਚਿੱਤਰਨ ਨੂੰ ਪੇਸ਼ ਕੀਤਾ।
ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਉਣ ਤੋਂ ਪਹਿਲਾਂ ਉਹ ਰਾਏ ਭੋਏ ਦੀ ਤਲਵੰਡੀ, ਵੈਸੇ ਇੱਕ ਗੱਲ, ਥੋੜ੍ਹੀਆਂ ਛੋਟੀਆਂ ਛੋਟੀਆਂ ਗੱਲਾਂ ਜੇ ਤੁਸੀਂ ਯਾਦ ਰੱਖੋ, ਤਲਵੰਡੀ ਦਾ ਅਰਥ ਹੁੰਦਾ ਹੈ ਤਲ ਦੀ ਵੰਡ ਕਰਨਾ, ਧਰਤੀ ਦੀ ਵੰਡ। ਜਿਹਦੇ ਹਿੱਸੇ ਵਿੱਚ ਉਹ ਵੰਡ ਆਉਂਦੀ ਸੀ, ਉਹ ਆਪਣੇ ਨਾਂ ਤੇ ਨਗਰ ਵਸਾਉਂਦਾ ਸੀ। ਰਾਏ ਭੋਏ ਉੱਥੋਂ ਦਾ ਮਾਲਕ ਹੈ। ਰਾਏ ਬੁਲਾਰ ਦੇ ਪਿਤਾ ਦਾ ਨਾਮ ਹੈ ਰਾਏ ਭੋਏ। ਇਹ ਤਰਨਤਾਰਨ ਦੇ ਇਲਾਕੇ ਦੇ ਲਾਗੇ ਇੱਕ ਛੋਟਾ ਜਿਹਾ ਨਗਰ ਪੈਂਦਾ ਹੈ ਜੀ, ਜਾਮਾ ਰਾਏ। ਇਹ ਰਾਏ ਭੋਏ ਦੇ ਪਿਤਾ ਦਾ ਨਾਮ ਹੈ ਜਾਮਾ ਰਾਏ। ਇੱਥੋਂ ਨਗਰ ਵਸਿਆ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪਿਛੋਕੜ ਜਿਹੜਾ ਹੈ ਉਹ ਵੀ ਪੱਠੇ ਵਿੰਡ ਤੋਂ ਹੈ, ਮਾਝੇ ਦੀ ਧਰਤੀ ਤੋਂ ਹੈ, ਤਰਨਤਾਰਨ ਜ਼ਿਲ੍ਹੇ ਤੋਂ ਹੈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਆਉਣ ਤੋਂ ਪਹਿਲਾਂ ਇਵੇਂ ਸੀ, ਪਰਮਾਤਮਾ ਨੇ ਉਸ ਨਗਰੀ ਨੂੰ ਇਵੇਂ ਸਜਾ ਦਿੱਤਾ ਜਿਵੇਂ ਕਿਸੇ ਨੇ ਹਰ ਪਾਸੇ ਫੁੱਲ ਤੇ ਬਗੀਚੇ ਲਾ ਦਿੱਤੇ ਹੋਵਣ, ਹਰ ਪਾਸੇ ਸੁਗੰਧੀ, ਮੀਂਹ ਪੈ ਕੇ ਹਟਣਾ, ਧਰਤੀ ਦੇ ਵਿੱਚੋਂ ਇਵੇਂ ਸੁਗੰਧੀ ਆਉਣੀ ਜਿਵੇਂ ਕਿਸੇ ਨੇ ਇੱਤਰ ਛਿਣਕਿਆ ਹੋਵੇ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਆਉਣ ਤੋਂ ਪਹਿਲਾਂ ਇੰਨਾ ਖੁਸ਼ਗਵਾਰ ਮਾਹੌਲ ਕਿ ਹਰ ਉੱਥੋਂ ਦਾ ਰਹਿਣ ਵਾਲਾ ਹਰ ਇੱਕ ਨਾਗਰਿਕ ਜਿਹੜਾ ਸੀ, ਉਹਦੇ ਚਿਹਰੇ ਦੇ ਉੱਤੇ ਖੁਸ਼ੀ ਸੀ। ਐਵੇਂ ਲੱਗਦਾ ਸੀ ਕਿ ਕਿਸੇ ਨੇ ਗਮ ਤੇ ਦੁੱਖ ਹੀ ਨਹੀਂ ਦੇਖਿਆ। ਜਿਸ ਦਿਨ ਸਮਾਂ ਆਉਂਦਾ ਹੈ, ਅੱਜ ਦਾ ਦਿਨ ਆਉਂਦਾ ਹੈ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਿਤਾ ਮਹਿਤਾ ਕਾਲੂ ਜੀ, ਉਹਨਾਂ ਨੇ ਵਿਹੜੇ ਦੇ ਵਿੱਚ ਇੱਕ ਮੰਜੇ ਦੇ ਉੱਤੇ ਬੜੇ ਨਵੇਂ ਕੱਪੜੇ ਰੱਖੇ ਹੋਏ ਨੇ, ਇੱਕ ਥਾਲੀ ਦੇ ਵਿੱਚ ਪੈਸੇ ਜਿਹੜੇ ਨੇ ਉਹ ਪਾ ਕੇ ਰੱਖੇ ਹੋਏ ਨੇ, ਕੋਲ ਹੀ ਧਰਤੀ ਦੇ ਉੱਤੇ ਅਨਾਜ ਦਾ ਇੱਕ ਢੇਰ ਲਾ ਕੇ ਰੱਖਿਆ ਹੈ। ਔਰ ਇਹ ਆਸ ਕਰਦੇ ਨੇ ਕਿ ਅੱਜ ਰੱਬ ਨੇ ਖੁਸ਼ੀ ਦੇਣੀ ਹੈ ਔਰ ਇਸ ਖੁਸ਼ੀ ਦੇ ਵਿੱਚ ਮੈਂ ਦੌਲਤਾਂ ਨੂੰ ਇਹ ਅੱਜ ਅਹਿਸਾਸ ਕਰਾਉਣਾ ਕਿ ਦੌਲਤ, ਤੂੰ ਚਾਹੁੰਦੀ ਸਾਂ ਕਿ ਮੈਨੂੰ ਦੌਲਤ ਮਿਲੇ, ਅੱਜ ਮੈਂ ਤੈਨੂੰ ਰਜਾ ਕੇ ਭੇਜਾਂਗਾ ਤੇ ਤੂੰ ਕਹੇਂਗੀ ਕਿ ਮੈਂ ਮਹਿਤਾ ਕਾਲੂ ਦੇ ਘਰੋਂ ਰੱਜ ਕੇ ਆਈ ਹਾਂ। ਦਾਈ ਦੌਲਤਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮਾਤਾ ਜੀ ਦੇ ਕੋਲ ਨੇ, ਮਾਤਾ ਤ੍ਰਿਪਤਾ ਜੀ ਦੇ ਕੋਲ। ਔਰ ਇਤਿਹਾਸ ਕਹਿੰਦਾ ਹੈ ਕਿ ਇੱਕ ਮਿਲਦਾ ਹੈ ਕਿ ਇੱਕ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਲੇਟੇ ਹੋਏ ਨੇ, ਸੁੱਤੇ ਪਏ ਨੇ। ਮਾਤਾ ਤ੍ਰਿਪਤਾ ਜੀ ਨੇ ਲੰਗਰ ਦਾ ਥਾਲ ਤਿਆਰ ਕੀਤਾ ਔਰ ਤੁਲਸਾ ਨੂੰ ਆਖਿਆ, ਕਹਿੰਦੀ, ਜਾ ਨਾਨਕ ਨੂੰ ਉਠਾ ਕੇ ਪ੍ਰਸ਼ਾਦਾ ਛਕੇ, ਰੋਟੀ ਖਾਵੇ। ਤੁਲਸਾ ਦਾਈ ਕੋਲ ਆਉਂਦੀ ਆ ਤੇ ਉਹਨੇ ਅਕਸਰ ਸੁਣਦੀ ਸੀ ਕਿ ਨਾਨਕ ਦੇ ਵਿੱਚ ਬੜੀ ਕਿਰਪਾ ਹੈ, ਜਿਹਨੂੰ ਹੱਥ ਲਾਉਂਦਾ ਹੈ, ਜਿਹਦੇ ਵੱਲੇ ਤੱਕਦਾ ਹੈ, ਉਹਦਾ ਜੀਵਨ ਬਦਲ ਜਾਂਦਾ ਹੈ। ਦਾਈ ਤੁਲਸਾ ਕੋਲ ਗਈ ਤੇ ਕੋਲ ਜਿਸ ਵੇਲੇ ਜਾਂਦੀ ਆ, ਮਨ ਦੇ ਵਿੱਚ ਆਇਆ ਕਿ ਨਹੀਂ, ਮੈਂ ਆਵਾਜ਼ ਮਾਰ ਕੇ ਨਾ ਉਠਾਵਾਂ। ਗੁਰੂ ਨਾਨਕ ਦੇਵ ਮਹਾਰਾਜ ਲੇਟੇ ਸਨ, ਸਤਿਗੁਰ ਦੇ ਪੈਰਾਂ ਵਾਲੇ ਪਾਸੇ ਸਪਰਸ਼ ਕੀਤਾ, ਮਹਾਰਾਜ ਜੀ ਦੇ ਚਰਨਾਂ ਨੂੰ ਹੱਥ ਲਾਇਆ। ਗੁਰੂ ਨਾਨਕ ਜੀ ਨੇ ਸੁਣਿਆ, ਪੇਖਿਆ ਸੇ ਫਿਰ ਗਰਬਾਸ ਨਾ ਪੜਿਆ ਰੇ। ਮਹਾਰਾਜ ਜੀ ਦੀ ਉਹ ਛੋਹ ਕਮਾਲ ਦੀ ਸੀ।
ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਨੂੰ ਹੱਥ ਲਾਇਆ, ਇੱਕਦਮ ਅੰਦਰ ਜਿਵੇਂ ਕੋਈ ਕਰੰਟ ਫੈਲ ਗਿਆ ਹੋਵੇ, ਕੋਈ ਅਜਬ ਜਿਹੀ ਤਾਕਤ ਫੈਲ ਗਈ ਹੋਵੇ। ਉਹ ਵਾਪਸ ਮਾਤਾ ਤ੍ਰਿਪਤਾ ਕੋਲ ਆਈ। ਮਾਤਾ ਤ੍ਰਿਪਤਾ ਨੇ ਕਿਹਾ, ਕਹਿਣ ਲੱਗੇ, ਤੁਲਸਾ, ਨਾਨਕ ਉੱਠਿਆ? ਤੁਲਸਾ ਦਾਈ ਕਹਿੰਦੀ ਹੈ ਕਿ ਨਹੀਂ, ਨਾਨਕ ਤੇ ਉੱਥੇ ਹੈ ਕੋਈ ਨਹੀਂ। ਕਹਿੰਦੇ, ਉਹ ਤੇ ਸਾਹਮਣੇ ਸੁੱਤਾ ਦਿਸਦਾ ਪਿਆ ਏ। ਉਹ ਕਹਿੰਦੀ, ਨਹੀਂ, ਉਹ ਸਰੀਰ ਹੀ ਪਿਆ, ਉਹ ਤੇ ਕਿਸੇ ਦੇ ਬੇੜੇ ਤਾਰਦਾ ਪਿਆ ਏ। ਭਾਈ ਮਨਸੁਖ ਜੀ ਦਾ ਬੇੜਾ ਡੁੱਬਦਾ ਪਿਆ ਸੀ, ਗੁਰੂ ਨਾਨਕ ਤਾਰਦੇ ਪਏ ਨੇ। ਤੇ ਗੁਰੂ ਨਾਨਕ ਦੇਵ ਮਹਾਰਾਜ ਉਨੀ ਦੇਰ ਨੂੰ ਉੱਠ ਕੇ ਬਾਹਰ ਆਏ। ਮਾਤਾ ਜੀ ਨੇ ਪੁੱਛਿਆ, ਕਹਿੰਦੇ, ਤੁਲਸਾਂ ਕੀ ਆਖਦੀ ਪਈ ਆ? ਕਹਿੰਦੀ, ਨਾਨਕ ਕਿਸੇ ਦੇ ਬੇੜੇ ਤਾਰਦਾ ਏ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਝੱਲੀ, ਇਹਨੂੰ ਕੀ ਪਤਾ, ਐਵੇਂ ਬੋਲਦੀ ਪਈ ਆ। ਮਹਾਰਾਜ ਜੀ ਨੇ ਤੁਲਸਾਂ ਦੇ ਸਿਰ ਤੇ ਹੱਥ ਰੱਖ ਕੇ ਕਿਹਾ, ਕਹਿੰਦੇ, ਜਰ ਜਾਈਦਾ ਏ ਜੇ ਕੋਈ ਦਾਤ ਜੀਵਨ ਦੇ ਵਿੱਚ ਮਿਲ ਜਾਵੇ ਤਾਂ। ਤੁਲਸਾਂ ਉਸ ਦਿਨ ਤੋਂ ਬਾਅਦ ਚੁੱਪ ਸੀ। ਮਹਾਰਾਜ ਜੀ ਦਾ ਜਿਸ ਵੇਲੇ ਪ੍ਰਕਾਸ਼ ਹੁੰਦਾ ਏ, ਉਸ ਵੇਲੇ ਦੋ ਦਾਈਆਂ ਨੇ, ਇੱਕ ਦਾਈ ਤੁਲਸਾਂ ਤੇ ਦਾਈ ਦੌਲਤਾਂ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਅੰਮ੍ਰਿਤ ਵੇਲੇ ਪ੍ਰਕਾਸ਼ ਹੋਇਆ। ਦਾਈ ਦੌਲਤਾਂ ਉਹ ਜਿਹੜੀ ਆਪਣੇ ਆਪ ਨੂੰ ਹਮੇਸ਼ਾ ਕਹਿੰਦੀ ਸੀ ਕਿ ਮੈਂ ਬਦਨਸੀਬ, ਮੈਂ ਦੌਲਤ ਕੋਈ ਨਹੀਂ ਦੇਖੀ, ਪਰ ਸਭ ਤੋਂ ਵੱਡੇ ਨਸੀਬਾਂ ਵਾਲੀ ਉਹ ਔਰਤ ਹੋਈ ਜਿਹਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸਭ ਤੋਂ ਪਹਿਲਾਂ ਝਲਕ ਦੇਖੀ। ਮਹਾਰਾਜ ਜੀ ਦੇ ਚਿਹਰੇ ਨੂੰ ਤੱਕਿਆ, ਗੁਰੂ ਨਾਨਕ ਦੇਵ ਮਹਾਰਾਜ ਨੂੰ ਸਪਰਸ਼ ਕੀਤਾ। ਗੁਰੂ ਨਾਨਕ ਦੇਵ ਮਹਾਰਾਜ ਪ੍ਰਗਟ ਹੁੰਦੇ ਨੇ ਔਰ ਹੈਰਾਨ ਇਸ ਗੱਲੋਂ ਸੀ ਕਿ ਗੁਰੂ ਨਾਨਕ ਦੇਵ ਮਹਾਰਾਜ ਕੇਵਲ ਉਹ ਬੱਚਾ ਪੈਦਾ ਹੋਇਆ ਜਿਹੜਾ ਜੰਮਦੇ ਸਾਰ ਕਦੀ ਨਹੀਂ ਰੋਇਆ। ਮਹਾਰਾਜ ਜੀ ਦੇ ਜੀਵਨ ਵਿੱਚ ਮਹਾਰਾਜ ਕਦੀ ਨਹੀਂ ਰੋਏ, ਹਾਲਾਂਕਿ ਪਿਤਾ ਨੇ ਵੀ ਥੱਪੜ ਮਾਰੇ। ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਅੱਖਾਂ 'ਚ ਹੰਝੂ ਜਾਂ ਚਿਹਰੇ ਤੇ ਮੁਰਝਾਪਨ ਕਦੀ ਨਹੀਂ ਆਇਆ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਹਮੇਸ਼ਾ ਚਿਹਰਾ ਖਿੜਿਆ ਰਹਿਣਾ। ਹਾਲਾਂਕਿ ਮਾਤਾ ਛੋਟੇ ਹੁੰਦੇ ਨੂੰ ਕਹਿਣਾ, ਨਾਨਕ ਵੇ ਕਿਤੇ ਰੋ ਕੇ ਤੇ ਦਿਖਾ, ਤੈਨੂੰ ਰੋਂਦਿਆਂ ਹੀ ਨਹੀਂ ਕਦੀ ਦੇਖਿਆ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ, ਉਹਨਾਂ ਦਾ ਚਿਹਰਾ ਸੀ ਉਹ ਐਵੇਂ ਜਿਵੇਂ ਕੋਈ ਸਿਆਣਾ ਬੰਦਾ ਮੁਸਕਰਾ ਕੇ ਮਿਲਦਾ ਪਿਆ ਏ। ਦਾਈ ਦੌਲਤਾਂ ਮਹਾਰਾਜ ਜੀ ਦਾ ਦਰਸ਼ਨ ਹੋਏ, ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ, ਮਹਾਰਾਜ ਪ੍ਰਗਟ ਹੁੰਦੇ ਨੇ। ਦਾਈ ਦੌਲਤਾਂ ਬਾਹਰ ਆਈ, ਬਾਹਰ ਵਿਹੜੇ ਦੇ ਵਿੱਚ ਮਹਿਤਾ ਕਾਲੂ ਜੀ ਜਿਹੜੇ ਸਨ ਉਹ ਟਹਿਲਦੇ ਪਏ ਸੀ। ਮਹਿਤਾ ਕਾਲੂ ਟਹਿਲਦੇ ਪਏ ਨੇ, ਉਡੀਕ ਕਰਦੇ ਨੇ ਕਿ ਕੀ ਸੁਨੇਹਾ ਆਵੇ। ਦਾਈ ਦੌਲਤਾਂ ਨੂੰ ਦੇਖ ਕੇ ਇੱਕਦਮ ਕੋਲ ਗਏ ਤੇ ਦਾਈ ਦੌਲਤਾਂ ਦੀਆਂ ਅੱਖਾਂ ਦੇ ਵਿੱਚ ਨਾ ਪਾਣੀ ਸੀ, ਨੀਰ ਸੀ, ਹੰਝੂ ਸੀ। ਪਤਾ ਚੱਲ ਗਿਆ ਕਿ ਘਰ 'ਚ ਪੁੱਤਰ ਹੋਇਆ, ਪਰ ਇੱਕਦਮ ਦਿਲ ਜਿਹੜਾ ਸੀ ਉਹ ਡਰ ਗਿਆ ਕਿ ਦਾਈ ਦੀਆਂ ਅੱਖਾਂ ਦੇ ਵਿੱਚ ਅੱਥਰੂ ਨੇ, ਹੋ ਸਕਦਾ ਕਿ ਕੋਈ ਕਹਾਣੀ ਨਾ ਵਿਗੜ ਗਈ ਹੋਵੇ।
ਛੇਤੀ ਨਾਲ ਪੁੱਛਿਆ, ਕਹਿੰਦੇ, ਦੌਲਤਾਂ, ਸਭ ਠੀਕ ਆ? ਉਹਨੇ ਕਿਹਾ, ਹਾਂ, ਬਿਲਕੁਲ ਠੀਕ। ਉਹਨੇ ਕਿਹਾ, ਬੱਚਾ, ਮਾਂ? ਉਹਨੇ ਕਿਹਾ, ਉਹ ਵੀ ਦੋਨੇ ਠੀਕ ਨੇ। ਕਹਿੰਦੇ, ਕਹਾਣੀਆਂ ਜਿਹੀਆਂ ਨਾ ਪਾ, ਸੱਚ ਸੱਚ ਦੱਸ ਜੇ ਕੋਈ ਗੱਲ ਆ, ਤੇਰੀਆਂ ਅੱਖਾਂ ਦੇ ਵਿੱਚ ਹੰਝੂ ਕਿਉਂ ਨੇ? ਦਾਈ ਦੌਲਤਾਂ ਨੂੰ ਪੁੱਛਦੇ ਨੇ ਮਹਿਤਾ ਕਾਲੂ ਜੀ, ਕਹਿੰਦੇ, ਤੇਰੀਆਂ ਅੱਖਾਂ ਦੇ ਵਿੱਚ ਹੰਝੂ ਕਿਉਂ ਨੇ? ਤੂੰ ਰੋਂਦੀ ਕਿਉਂ ਪਈ ਆ? ਆ ਦੇਖ, ਤੂੰ ਕਹਿੰਦੀ ਸਾਂ ਨਾ ਮੈਂ ਰੱਜ ਕੇ ਜਾਣਾ, ਆ ਦੇਖ, ਕਹਿੰਦੇ, ਕੱਪੜਿਆਂ ਦਾ ਮੰਜਾ ਭਰਿਆ ਪਿਆ ਏ, ਸਾਰੇ ਤੇਰੇ ਵਾਸਤੇ ਰੱਖੇ ਨੇ। ਆ ਥਾਲ ਦੌਲਤ ਦਾ ਰੱਖਿਆ, ਤੂੰ ਝੋਲੀ ਕਰ, ਤੇਰੀ ਝੋਲੀ ਦੇ ਵਿੱਚ ਮੈਂ ਇਹ ਦੌਲਤ ਪਾਈ ਜਾਣੀ। ਜਿੰਨੀ ਦੇਰ ਤੱਕ ਤੂੰ ਬਸ ਨਾ ਆਖੇ ਨਾ ਮੈਂ ਬਸ ਰੱਜ ਗਈ, ਉਨੀ ਦੇਰ ਤੱਕ ਮੈਂ ਦੌਲਤ ਪਾਉਣੀ ਬਸ ਨਹੀਂ ਕਰਾਂਗਾ। ਆ ਅਨਾਜ ਦਾ ਢੇਰ ਤੇਰੇ ਵਾਸਤੇ ਲਾ ਕੇ ਰੱਖਿਆ, ਤੂੰ ਚੁੱਕ ਕੇ ਵੀ ਨਾ ਖੜੀਂ, ਤੂੰ ਨਾ ਚੁੱਕ ਕੇ ਖੜੀਂ, ਮੈਂ ਨੌਕਰ ਦੇ ਹੱਥ ਭੇਜ ਦਵਾਂਗਾ, ਪਰ ਤੈਨੂੰ ਜਿੰਨਾ ਅਨਾਜ ਚਾਹੀਦਾ ਤੂੰ ਲੈ ਜਾਈਂ। ਇੱਕ ਗੱਲ ਦੱਸ ਦੌਲਤਾਂ, ਬੱਚਾ ਠੀਕ ਆ? ਮੈਂ ਦੌਲਤ ਤੇਰੇ ਵਾਸਤੇ ਰੱਖੀ, ਤੂੰ ਮਨ ਦੇ ਵਿੱਚ ਕੋਈ ਦਰੇਗ ਗਿਲਾ ਨਾ ਕਰ। ਉੱਥੇ ਫਿਰ ਦਾਈ ਦੌਲਤਾਂ ਨੇ ਕਿਹਾ, ਕਹਿੰਦੇ ਨੇ, ਮੈਨੂੰ ਕੁਝ ਨਹੀਂ ਚਾਹੀਦਾ। ਕਹਿੰਦੇ, ਤੂੰ ਤੇ ਮੰਗਦੀ ਹੁੰਦੀ ਸੀ ਕਿ ਰੱਜ ਕੇ ਜਾਣਾ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਪਰਸ਼ ਕਮਾਲ ਦਾ ਸੀ। ਉਹਨੇ ਕਿਹਾ, ਸੱਚੀ ਗੱਲ ਮੈਂ ਕਹਿੰਦੀ ਸੀ ਮੈਂ ਤੇਰੇ ਘਰੋਂ ਰੱਜ ਕੇ ਜਾਣਾ, ਪਰ ਅੱਜ ਪਤਾ ਲੱਗਿਆ ਇਹ ਦੌਲਤ ਨਾਲ ਮੈਂ ਰੱਜ ਨਹੀਂ ਸੀ ਸਕਦੀ। ਜਿਹੜੀ ਦੌਲਤ ਤੇਰੇ ਪੁੱਤਰ ਨੇ ਅੱਜ ਮੈਨੂੰ ਦੇ ਦਿੱਤੀ ਆ ਨਾ, ਉਹ ਦੌਲਤ ਸੰਸਾਰ ਦੇ ਵਿੱਚ ਕਿਸੇ ਕੋਲ ਨਹੀਂ ਮਿਲਣੀ। ਉਹਨੇ ਸੱਚੀ ਗੱਲ ਆਖੀ। ਉਹ ਕਹਿੰਦੀ, ਵੇ ਮਹਿਤੇ ਕਾਲੂ, ਮੈਂ ਸੱਚੀ ਅੱਜ ਰੱਜ ਗਈ। ਅੱਜ ਮੈਨੂੰ ਪਤਾ ਲੱਗਿਆ ਕਿ ਮੇਰੀ ਮਾਂ ਨੇ ਨਾਂ ਦੌਲਤਾਂ ਮੇਰਾ ਠੀਕ ਰੱਖਿਆ, ਅੱਜ ਮੈਨੂੰ ਪਤਾ ਲੱਗਿਆ ਕਿ ਦੌਲਤ ਅਸਲ ਦੇ ਵਿੱਚ ਕਿਹੜੀ ਹੁੰਦੀ ਆ। ਉਹਨੇ ਕਿਹਾ, ਬੁਝਾਰਤਾਂ ਕਿਉਂ ਪਾਉਣੀ? ਮੇਰੇ ਪੁੱਤਰ ਨੇ ਕਿਹੜੀ ਤੈਨੂੰ ਦੌਲਤ ਦਿੱਤੀ? ਉਹ ਤੇ ਅਜੇ ਜਨਮਿਆ। ਕਹਿੰਦੀ, ਉਹ ਸੱਚੀ ਅੱਜ ਜਨਮਿਆ ਭਾਵੇਂ, ਪਰ ਉਹ ਐਦਾਂ ਮੈਨੂੰ ਮਿਲਿਆ ਜਿਵੇਂ, ਕਹਿੰਦੇ, ਜਿਵੇਂ ਕੋਈ ਸਿਆਣਾ ਬੰਦਾ ਮੁਸਕਰਾ ਕੇ ਮਿਲਦਾ ਹੈ ਨਾ, ਐਵੇਂ ਗੁਰੂ ਨਾਨਕ ਅੱਜ ਮੈਨੂੰ ਮਿਲਿਆ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਫਿਰ 13ਵੇਂ ਦਿਨ ਨਾਮ ਰੱਖਿਆ ਜਾਂਦਾ ਹੈ ਜੀ। ਪੰਡਤ ਹਰਦਿਆਲ ਰੱਖਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਜਿਸ ਵੇਲੇ ਨਾਨਕ ਰੱਖਿਆ, ਮਹਿਤੇ ਕਾਲੂ ਨੇ ਉਸ ਦਿਨ ਵੀ ਆਖਿਆ, ਕਹਿਣ ਲੱਗੇ, ਪੰਡਤ ਜੀ, ਇਸ ਨਾਮ ਤੋਂ ਨਹੀਂ ਪਤਾ ਲੱਗਦਾ ਕਿ ਇਹ ਹਿੰਦੂਆਂ ਦਾ ਪੁੱਤਰ ਹੈ ਕਿ ਮੁਸਲਮਾਨਾਂ ਦਾ। ਉੱਥੇ ਫਿਰ ਪੰਡਤ ਹਰਦਿਆਲ ਨੇ ਕਿਹਾ ਸੀ, ਕਹਿਣ ਲੱਗੇ, ਇਹ ਨਾ ਹਿੰਦੂ ਹੈ ਨਾ ਇਹ ਮੁਸਲਮਾਨ, ਇਹਦੇ ਅੱਗੇ ਸਾਰੇ ਸਿਰ ਝੁਕਾਉਣਗੇ। ਇਹ ਜਿੱਧਰ ਵੀ ਜਾਏਗਾ ਉਸ ਪਾਸੇ ਧਰਤੀ ਇਹਨੂੰ ਰਾਹ ਦੇਵੇਗੀ। ਇਹਦੇ ਜੀਵਨ ਦੇ ਕਰਕੇ ਕਈਆਂ ਦਾ ਜੀਵਨ ਦਾ ਉਧਾਰ ਹੋ ਜਾਵੇਗਾ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ, ਉਹਨਾਂ ਦੇ ਪਰਥਾਏ ਫਿਰ ਇੱਕ ਵਿਦਵਾਨ ਦਾ ਕਥਨ ਬੜਾ ਪਿਆਰਾ ਹੈ ਕਿ ਤਾਰੇ ਗਿਨੇ ਜਾਤ ਹੈ, ਤੇਰੇ ਤਾਰੇ ਨਾ ਗਿਨਾਤ ਹੈ। ਹੇ ਧੰਨ ਗੁਰੂ ਨਾਨਕ ਦੇਵ ਮਹਾਰਾਜ, ਜਿਨ੍ਹਾਂ ਨੂੰ ਤੂੰ ਤਾਰਿਆ, ਉਹਨਾਂ ਦੀ ਗਿਣਤੀ ਕੋਈ ਨਹੀਂ ਹੋ ਸਕਦੀ। ਅਸਮਾਨ ਦੇ ਵਿੱਚ ਜਿਹੜੇ ਤਾਰੇ ਨਿਕਲਦੇ ਨੇ ਉਹਨਾਂ ਨੂੰ ਤੇ ਗਿਣਿਆ ਜਾ ਸਕਦਾ, ਪਰ ਤੇਰੀ ਬਖਸ਼ਿਸ਼ ਜਿਨ੍ਹਾਂ ਨੂੰ ਮਿਲੇ ਉਹਨਾਂ ਨੂੰ ਕਦੀ ਵੀ ਗਿਣਿਆ ਤੇ ਮਿਣਿਆ ਨਹੀਂ ਜਾ ਸਕਦਾ। ਗੁਰੂ ਨਾਨਕ ਦੇਵ ਮਹਾਰਾਜ ਬਖਸ਼ਿਸ਼ ਰਹਿਮਤ ਕਰਨ। ਅੱਜ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰਸ਼ਨ ਹੁੰਦੇ ਨੇ। ਜਦੋਂ ਤੁਸੀਂ ਪਿਆਰ ਤੇ ਅਦਬ ਦੇ ਨਾਲ ਜਪਜੀ ਪੜ੍ਹਨੀ ਸ਼ੁਰੂ ਕਰੋਗੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ। ਪ੍ਰੋਫੈਸਰ ਪੂਰਨ ਸਿੰਘ ਹੋਣਾਂ ਨੇ ਇੱਕ ਗੱਲ ਲਿਖੀ। ਉਹਨਾਂ ਨੇ, ਫਰਾਇਡ ਇੱਕ ਵਿਦਵਾਨ ਹੋਇਆ ਜੀ, ਅੰਗਰੇਜ਼ ਵਿਦਵਾਨ, ਮੈਂ ਕਹਿ ਕੇ ਸਮਾਪਤੀ ਕਰਾਂ, ਭਾਈ ਸਾਹਿਬ ਹੋਣੀ ਪਹੁੰਚ ਚੁੱਕੇ ਨੇ। ਉਹ ਕਹਿੰਦੇ ਉਹਨੇ ਜਦੋਂ ਨੇੜੇ ਹੋ ਕਰਕੇ ਸਿੱਖੀ ਨੂੰ ਤੱਕਿਆ, ਉਹਨੇ ਇੱਕ ਗੱਲ ਆਖੀ, ਕਹਿਣ ਲੱਗਾ, ਮੈਂ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹਦਾ ਹਾਂ, ਜਦੋਂ ਮੈਂ ਜਪਜੀ ਪੜ੍ਹਦਾ ਹਾਂ, ਜਦੋਂ ਮੈਂ ਸੁਖਮਨੀ ਸਾਹਿਬ ਪੜ੍ਹਦਾ ਹਾਂ, ਜਦੋਂ ਮੈਂ ਆਨੰਦ ਸਾਹਿਬ ਪੜ੍ਹਦਾ ਹਾਂ, ਕਹਿੰਦਾ ਮੈਨੂੰ ਐਵੇਂ ਲੱਗਦਾ ਹੈ ਕਿ ਇਸ ਬਾਣੀ ਦੇ ਵਿੱਚੋਂ ਬਾਹਾਂ ਨਿਕਲਦੀਆਂ ਪਈਆਂ ਨੇ। ਇਹ ਬਾਹਾਂ ਇਸ ਤਰ੍ਹਾਂ ਕਹਿੰਦੀਆਂ ਪਈਆਂ ਨੇ ਕਿ ਫਰਾਇਡ, ਆ ਮੈਂ ਤੈਨੂੰ ਆਪਣੇ ਕਲਾਵੇ ਦੇ ਵਿੱਚ ਲੈ ਲਵਾਂ। ਉਹ ਕਹਿੰਦਾ ਪਤਾ ਨਹੀਂ ਕਿ ਸਿੱਖੋ ਤੁਸੀਂ ਇਸ ਬਾਣੀ ਨੂੰ ਕਿਹੜੇ ਢੰਗ ਦੇ ਨਾਲ ਪੜ੍ਹਦੇ ਹੋ, ਪਰ ਜਦੋਂ ਵੀ ਮੈਂ ਬਾਣੀ ਪੜ੍ਹਦਾ ਹਾਂ, ਜਦੋਂ ਵੀ ਮੈਂ ਇਹਦੀ ਖੋਜ ਕਰਦਾ ਹਾਂ ਤੇ ਮੈਨੂੰ ਐਵੇਂ ਲੱਗਦਾ ਹੈ ਕਿ ਕੋਈ ਮੈਨੂੰ ਆਪਣੇ ਕਲਾਵੇ ਦੇ ਵਿੱਚ ਲੈਂਦਾ ਪਿਆ ਹੈ। ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਬਾਸ ਨਾ ਪੜਿਆ ਰੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਗੁਰੂ ਕਿਰਪਾ ਕਰੇ ਕਿ ਸਾਨੂੰ ਛੋਹ ਮਿਲ ਜਾਏ, ਅਸੀਂ ਬਾਣੀ ਦੇ ਨਾਲ ਜੁੜ ਸਕੀਏ, ਅਸੀਂ ਸਹਿਜ ਪਾਠ ਆਪ ਕਰ ਸਕੀਏ। ਜਿਉਂ-ਜਿਉਂ ਅਸੀਂ ਬਾਣੀ ਪੜ੍ਹਾਂਗੇ, ਤਿਉਂ-ਤਿਉਂ ਗੁਰੂ ਨਾਨਕ ਹਿਰਦੇ ਵਿੱਚ ਵਸੇਗਾ। ਜਪਜੀ ਸਾਹਿਬ ਬੋਲੋਗੇ, ਆਵਾਜ਼ ਤੁਹਾਡੀ ਹੋਏਗੀ, ਸਰੋਤ ਤੁਹਾਡਾ ਹੋਵੇਗਾ, ਉਸ ਦੇ ਵਿੱਚ ਗੁਰੂ ਨਾਨਕ ਤੁਹਾਡੀ ਆਵਾਜ਼ ਵਿੱਚੋਂ ਫਿਰ ਬੋਲਣਾ ਸ਼ੁਰੂ ਕਰੇਗਾ। ਗੁਰੂ ਕਿਰਪਾ ਕਰੇ ਜੀ। ਆਪ ਸਾਰੀ ਹੀ ਸੰਗਤ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਅਰਦਾਸ ਕਰਕੇ ਜਾਓ ਕਿ ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਸਾਰੀ ਸੰਗਤ ਦਾ ਹਾਰਦਿਕ ਤੌਰ ਤੇ ਧੰਨਵਾਦ। ਆਪ ਜੀ ਲਗਾਤਾਰ ਅੱਜ ਪੰਜਵੇਂ ਦਿਨ ਦੇ ਸਮਾਗਮ ਦੇ ਵਿੱਚ ਬੈਠੇ ਹੋ। ਸਮਾਪਤੀ ਤੋਂ ਬਾਅਦ ਵਿੱਚ ਆਤਿਸ਼ਬਾਜ਼ੀ ਵੀ ਹੈ। ਸੋ ਆਪ ਸੰਗਤ ਨੇ ਬੜੇ ਅਦਬ ਦੇ ਨਾਲ ਗੁਰਬਾਣੀ ਕੀਰਤਨ ਵੀ ਸਰਵਣ ਕਰਨਾ ਹੈ ਔਰ ਸਤਿਗੁਰ ਮਹਾਰਾਜ ਪਾਤਸ਼ਾਹ ਜੀ ਦੇ ਪੁਰਬ ਨੂੰ ਬੜੀ ਖੁਸ਼ੀ, ਸ਼ਰਧਾ, ਉਲਾਸ ਦੇ ਨਾਲ ਮਨਾਉਣਾ ਹੈ ਔਰ ਆਪ ਸਾਰੀ ਸੰਗਤ ਨੇ ਸਤਿਗੁਰ ਮਹਾਰਾਜ ਜੀ ਦੀ ਬਖਸ਼ਿਸ਼ ਦੇ ਪਾਤਰ ਬਣਨਾ। ਬੋਲਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੀ। ਆਪ ਸਾਰੀ ਸੰਗਤ ਦਾ ਹਾਰਦਿਕ ਤੌਰ ਤੇ ਧੰਨਵਾਦ, ਕੋਟਾਨ ਕੋਟ ਸ਼ੁਕਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਇੱਕ ਵਾਰੀ ਫੇਰ ਆਪ ਸਾਰੀ ਸੰਗਤ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਦੀ ਲੱਖ ਲੱਖ ਵਧਾਈ। ਬਖਸ਼ੋ ਆਸੀਸ, ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।